ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਬਹੁਤ ਹੀ ਸੋਹਣਾ ਡਰਿੰਕ ਹਨਾ, ਜਿਹੜਾ ਕਿ ਪੀਵਾਂਗੇ, ਪੀਣ ਦੇ ਵਿੱਚ ਟੇਸਟੀ ਵੀ ਹੋਊਗਾ ਤੇ ਤੁਹਾਡੀ ਬਾਡੀ ਦੇ ਵਿੱਚ ਹਨਾ ਜਿੰਨੀ ਵੀ ਗੰਦਗੀ ਹੈ, ਜਿੰਨੀ ਵੀ ਤੁਹਾਡੇ ਹੈ ਨਾ, ਜਿਵੇਂ ਕਿ ਆਪਣੇ ਲੀਵਰ ਦੇ ਵਿੱਚ ਗੰਦਗੀ ਭਰ ਜਾਂਦੀ ਹੈ ਤੇ ਆਪਣੀ ਬਾਡੀ ਦੇ ਵਿੱਚ ਆਪਾਂ ਕਹਿੰਦੇ ਆ ਵੀ ਹਨਾ ਗੈਸ ਭਰ ਜਾਂਦੀ ਹੈ। ਕਈ ਵਾਰੀ ਆਪਾਂ ਨੂੰ ਨਾ ਜਦੋਂ ਆਪਾਂ ਖਾਣਾ ਖਾ ਲੈਂਦੇ ਹਾਂ, ਖਾਣਾ ਖਾਣ ਤੋਂ ਬਾਅਦ ਆਪਾਂ ਪੈਂਦੇ ਹਾਂ ਤੇ ਆਪਣੇ ਨਾ ਪੇਟ ਦੇ ਵਿੱਚ ਇੰਨਾ ਅਫਾਰੇ ਵਾਂਗੂ ਹੋ ਜਾਂਦਾ ਵੀ ਹਨਾ ਆਪਾਂ ਨੂੰ ਹੁੰਦਾ ਵੀ ਇਹ ਹਜਮ ਨਹੀਂ ਹੋ ਰਿਹਾ, ਵੀ ਹੁਣ ਮੈਂ ਕੀ ਕਰਾਂ। ਕਈ ਵਾਰੀ ਨਾ ਖੱਟੇ ਡਕਾਰ ਆਉਣੇ, ਚਾਹੇ ਆਪਾਂ ਸਿੰਪਲ ਘਰ ਦੀ ਰੋਟੀ ਖਾ ਲਈਏ ਹਨਾ, ਫਿਰ ਵੀ ਆਪਾਂ ਨੂੰ ਨਾ ਇਦਾਂ ਲੱਗੀ ਜਾਊਗਾ ਵੀ ਮੈਨੂੰ ਨਾ ਗੈਸ ਬਣ ਗਈ। ਕਈ ਭੈਣ ਭਰਾਵਾਂ ਦੇ ਤਾਂ ਨਾੜਾਂ ਦੇ ਵਿੱਚ ਵੀ ਹਨਾ, ਹੱਡਾਂ ਦੇ ਵਿੱਚ ਵੀ ਗੈਸ ਹੋ ਜਾਂਦੀ ਹੈ, ਜਿਵੇਂ ਕਿ ਪੈਰਾਂ ਦੇ ਵਿੱਚ ਦਰਦ ਹੋਣ ਲੱਗ ਜਾਣਾ, ਲੱਤਾਂ ਦੇ ਵਿੱਚ ਦਰਦ ਹੋਣ ਲੱਗ ਜਾਣਾ ਤੇ ਸਿਰ ਦੇ ਵਿੱਚ ਦਰਦ ਹੋਣ ਲੱਗ ਜਾਣਾ, ਚੱਕਰ ਆਉਣ ਲੱਗ ਜਾਣੇ ਹਨਾ। ਇਹ ਬਹੁਤ ਜ਼ਿਆਦਾ ਤੁਹਾਨੂੰ ਹਨਾ ਇਫੈਕਟ ਕਰਦੇ ਆ ਤੁਹਾਡੀ ਬਾਡੀ ਨੂੰ। ਗੈਸ ਕੀ ਹੈ? ਗੈਸ ਹੈਗੀ ਜਿਹੜੇ ਕਿ ਆਪਾਂ ਨਾ ਫਾਸਟ ਫੂਡ ਕਈ ਵਾਰੀ ਖਾ ਲੈਂਦੇ ਹਾਂ, ਜਾਂ ਆਪਾਂ ਗਰਮ-ਗਰਮ ਰੋਟੀ ਖਾ ਲਈ, ਉਸ ਤੋਂ ਬਾਅਦ ਠੰਡਾ ਪਾਣੀ ਪੀ ਲਿਆ, ਜਾਂ ਫਿਰ ਹਨਾ ਕੋਈ ਵੀ ਇਦਾਂ ਦਾ ਆਪਣੀ ਬਾਡੀ ਜਿਹੜੀ ਚੀਜ਼ ਨੂੰ ਹਨਾ ਐਕਸੈਪਟ ਨਹੀਂ ਕਰਨਾ ਚਾਹੁੰਦੀ, ਆਪਾਂ ਉਹ ਚੀਜ਼ ਖਾ ਲਈ, ਉਸ ਨਾਲ ਆਪਣੀ ਹੈ ਨਾ ਜਿਹੜੀ ਬਾਡੀ ਆ ਉਹਦੇ ਵਿੱਚ ਹਵਾ ਭਰ ਜਾਂਦੀ ਇੱਕ ਤਰ੍ਹਾਂ ਦੀ, ਇੱਕ ਕਹਿੰਦੇ ਆਪਾਂ ਹਨਾ ਗੈਸ ਭਰ ਜਾਂਦੀ ਹੈ ਕਿ ਆਪਣੇ ਉਹ ਹਜਮ ਨਹੀਂ ਹੁੰਦਾ ਹੈਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਲੀਵਰ ਨੂੰ ਤੰਦਰੁਸਤ ਆਪਾਂ ਕਿਵੇਂ ਕਰਾਂਗੇ ਹਨਾ, ਜਿਹੜੀ ਮੈਂ ਤੁਹਾਨੂੰ ਚੀਜ਼ ਦੱਸਣ ਲੱਗੀ ਆ, ਤੁਸੀਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਲੈ ਲਓਗੇ ਨਾ ਤਾਂ ਵੀ ਤੁਹਾਡਾ ਲੀਵਰ ਉਨਾ ਜ਼ਿਆਦਾ, ਮਤਲਬ ਕਿ ਇੱਕ ਜਿਵੇਂ ਆਪਾਂ ਫਿਲਟਰ ਲਾ ਦਿੰਨੇ ਨਾ, ਉਸ ਤਰੀਕੇ ਦਾ ਕੰਮ ਕਰੇਗਾ। ਜਿੰਨਾ ਵੀ ਤੁਹਾਡਾ ਲੀਵਰ ਫੈਟੀ ਹੈ, ਫੈਟੀ ਲੀਵਰ ਕਰਕੇ ਹੀ ਆਪਣਾ ਜਿਹੜਾ ਪੇਟ ਹੈ ਹਨਾ ਬਾਹਰ ਨੂੰ ਨਿਕਲਿਆ ਆਉਂਦਾ ਹੈਗਾ ਤੇ ਖਾਦਾ ਪੀਤਾ ਵੀ ਆਪਣੇ ਹਜਮ ਨਹੀਂ ਹੁੰਦਾ। ਕਈ ਵਾਰੀ ਆਪਾਂ ਸ਼ਾਮ ਨੂੰ ਜਿਹੜੀ ਚੀਜ਼ ਖਾਂਦੇ ਹਾਂ ਨਾ, ਸਵੇਰੇ ਉਦਾਂ ਹੀ ਹਨਾ ਅਣਪਚ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਟਾਇਲਟ ਰਾਹੀਂ ਇਦਾਂ ਹੀ ਚਲੀ ਜਾਂਦੀ ਹੈ। ਇਹ ਬਹੁਤ ਭੈਣ ਭਰਾਵਾਂ ਨੂੰ ਹੁੰਦਾ ਹਨਾ, ਤੇ ਕਬਜ਼ ਵੀ ਰਹਿੰਦੀ ਹੈ। ਦੇਖੋ, ਜਦੋਂ ਫੈਟੀ ਲੀਵਰ ਹੋ ਜਾਂਦਾ ਤਾਂ ਕਬਜ਼ ਰਹਿਣੀ ਸ਼ੁਰੂ ਹੋ ਜਾਂਦੀ ਹੈ, ਸੁਸਤੀ, ਚੱਕਰ ਆਉਣਾ, ਸਾਰਾ ਦਿਨ ਇਦਾਂ ਹੋਣਾ ਵੀ ਕੰਮ ਨਾ ਕਰੋ, ਸੁਸਤੀ, ਨੀਂਦ ਆਉਂਦੀ ਹੈ ਨਾ। ਉਹਨੂੰ ਆਪਾਂ ਕਿਵੇਂ ਪਿਉਰੀਫਾਈ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ? ਸਭ ਤੋਂ ਪਹਿਲਾਂ ਲੈਣਾ ਤੁਸੀਂ ਨੇ ਅੱਧਾ ਗਲਾਸ ਪਾਣੀ ਦਾ, ਕੱਚ ਦੇ ਗਲਾਸ ਦੇ ਵਿੱਚ ਹੀ ਭਿਉਣਾ ਹੈ ਨਾ, ਪਿੱਤਲ ਤਾਂਬੇ ਦੇ ਵਿੱਚ ਨਹੀਂ ਭਿਉਣਾ ਇਹ ਚੀਜ਼। ਤੇ ਉਸ ਤੋਂ ਬਾਅਦ ਲੈਣਾ ਆਪਣੇ ਕੱਚਾ ਆਂਵਲਾ, ਇਹਨੂੰ ਆਪਾਂ ਅੱਧੇ ਔਲੇ ਨੂੰ ਕੱਦੂਕਸ਼ ਕਰਕੇ ਪਾਣੀ ਦੇ ਵਿੱਚ ਪਾ ਲੈਣਾ। ਤੇ ਉਸ ਤੋਂ ਬਾਅਦ ਆਪਾਂ ਲੈਣੇ ਨੇ ਇਹ ਸੁੱਕੇ ਹੋਏ ਆਲੂ ਬੁਖਾਰੇ। ਇਹ ਤੁਹਾਨੂੰ ਕਿਸੇ ਵੀ ਪੰਸਾਰੀ ਤੋਂ ਮਿਲ ਜਾਣਗੇ, ਇਹ ਸੌ ਡੇਢ ਸੌ ਰੁਪਏ ਪਾਈਆ ਮਿਲਦੇ ਨੇ। ਇਸ ਤਰੀਕੇ ਦੇ ਹੁੰਦੇ ਨੇ, ਬਹੁਤ ਟੇਸਟੀ ਹੁੰਦੇ ਨੇ ਹਨਾ। ਇਹ ਐ ਨਹੀਂ ਹੈਗਾ ਵੀ ਟੇਸਟੀ ਨਹੀਂ ਹੁੰਦੇ ਹਨਾ, ਮੈਂ ਕਈ ਵਾਰੀ ਇਦਾਂ ਹੀ ਖਾ ਜਾਂਦੀ ਹਾਂ, ਬਹੁਤ ਟੇਸਟੀ ਨੇ ਹਨਾ ਇਹ। ਇਹ ਸੁੱਕੇ ਹੋਏ ਆਲੂ ਬੁਖਾਰੇ ਤੁਸੀਂ ਲੈ ਕੇ ਆਉਣੇ ਆ। ਤੇ ਤੀਸਰੀ ਚੀਜ਼ ਹੈਗੀ ਆ ਇਹ ਇਮਲੀ, ਜਿਹੜੀ ਕਿ ਆਪਾਂ ਗੁੜ ਇਮਲੀ ਦੀ ਚਟਨੀ ਬਣਾਉਣੇ ਆ ਹਨਾ, ਉਹ ਇਮਲੀ ਹੈਗੀ। ਤੇ ਜਿਹੜੀ ਇੱਕ ਆਪਾਂ ਵਿਆਹਾਂ ਦੇ ਵਿੱਚ ਹਨਾ ਲੈ ਕੇ ਆਉਣੇ, ਉਹ ਇਮਲੀ ਨਹੀਂ ਹੈਗੀ, ਇਹ ਦੂਸਰੀ ਖੱਟੀ ਵਾਲੀ ਇਮਲੀ ਹੈਗੀ। ਇਹ ਤਿੰਨੇ ਚੀਜ਼ਾਂ ਤੁਸੀਂ ਨੇ ਕੀ ਕਰਨੀਆਂ ਨੇ, ਦੋ ਬੀਜ ਇਮਲੀ ਦੇ, ਦੋ ਆਲੂ ਬੁਖਾਰੇ ਤੇ ਅੱਧਾ ਆਪਣਾ ਆਂਵਲਾ, ਤੇ ਜੇ ਤੁਸੀਂ ਪੀ ਸਕਦੇ ਹੋ ਤਾਂ ਅੱਧਾ ਚਮਚ ਇਹਦੇ ਵਿੱਚ ਸੌਂਫ ਦਾ ਵੀ ਪਾ ਲੈਣਾ। ਫਿਰ ਤੁਸੀਂ ਨੇ ਕੀ ਕਰਨਾ, ਗਲਾਸ ਦੇ ਵਿੱਚ ਇਹਨਾਂ ਨੂੰ ਰਾਤ ਨੂੰ ਭਿਉਂ ਕੇ ਰੱਖ ਦੇਣਾ। ਸਵੇਰੇ ਤੁਸੀਂ ਉੱਠ ਕੇ ਇਹਨੂੰ ਚੰਗੇ ਤਰੀਕੇ ਨਾਲ ਹੱਥ ਨਾਲ ਮਸਲ ਲਓ, ਚਮਚ ਨਾਲ ਮਸਲ ਲਓ। ਜਿਹੜੇ ਇਹ ਬੀਜ ਨੇ ਇਮਲੀ ਵਾਲੇ, ਇਹਨਾਂ ਨੂੰ ਵੀ ਮਸਲਣਾ ਹੈ, ਜਿਹੜੇ ਆਲੂ ਬੁਖਾਰਾ ਹੈ ਉਹਦਾ ਪਲੰਪ ਵਗੈਰਾ ਜੋ ਵੀ ਹੈ ਸਾਰਾ ਮਸਲ ਲੈਣਾ, ਤੇ ਜਿਹੜਾ ਆਂਵਲਾ ਉਹਨੂੰ ਵੀ ਮਤਲਬ ਕਿ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਸਲ ਲੈਣਾ। ਉਸ ਤੋਂ ਬਾਅਦ ਅਗਰ ਤੁਸੀਂ ਇਦਾਂ ਪੀ ਸਕਦੇ ਹੋ ਤਾਂ, ਕਿਉਂਕਿ ਇਮਲੀ ਦੇ ਥੋੜੇ ਜਿਹੇ ਵਿੱਚ ਕਈ ਵਾਰੀ ਨਾ ਕੰਡੇ ਜਿਹੇ ਹੁੰਦੇ ਆ ਨਾ, ਪੱਤੇ ਜਿਹੇ, ਉਹ ਨਹੀਂ ਪੀਤੇ ਜਾਂਦੇ ਹੁੰਦੇ, ਤਾਂ ਤੁਸੀਂ ਇਸ ਚੀਜ਼ ਨੂੰ ਨਾ ਪੁਣ ਲਓ। ਪੁਣ ਕੇ ਫਿਰ ਤੁਸੀਂ ਜਿਹੜਾ ਉਹ ਪਾਣੀ ਹੈ ਨਾ ਉਹਨੂੰ ਖਾਲੀ ਪੇਟ ਲੈਣਾ।
ਤੁਸੀਂ ਲਗਾਤਾਰ ਇਕਤਾਲੀ ਦਿਨ, ਡੇਢ ਮਹੀਨਾ ਹਨਾ ਮਤਲਬ ਕਿ ਪੀ ਕੇ ਦੇਖਿਓ ਤੁਸੀਂ ਇਸ ਨੂੰ, ਫਰਕ ਤੁਹਾਨੂੰ ਇਹ ਪੰਜ ਚਾਰ ਦਿਨਾਂ ਦੇ ਵਿੱਚ ਹੀ ਪਤਾ ਲੱਗ ਜਾਏਗਾ, ਕਿਉਂਕਿ ਤੁਹਾਡਾ ਪੇਟ ਸਾਫ਼ ਹੋਣ ਲੱਗ ਜਾਏਗਾ, ਜਿਹੜੀ ਤੁਹਾਡੇ ਲੀਵਰ ਦੇ ਵਿੱਚ ਗੰਦਗੀ ਜੰਮੀ ਪਈ ਹੈਗੀ ਉਹ ਨਿਕਲਣ ਲੱਗ ਜਾਏਗੀ ਤੇ ਤੁਹਾਡੀ ਜਿਹੜੀ ਸੁਸਤੀ ਵਗੈਰਾ ਆਪਾਂ ਕਹਿ ਦਿੰਦੇ ਵੀ ਮੈਨੂੰ ਬਹੁਤ ਜ਼ਿਆਦਾ ਵੀਕਨੈਸ ਰਹਿੰਦੀ ਹੈ ਹਨਾ, ਉਹ ਖਤਮ ਹੋਣ ਲੱਗੀ। ਇਹ ਭੈਣਾਂ ਤੇ ਵੀਰ, ਛੋਟੇ ਬੱਚੇ ਜਿਨ੍ਹਾਂ ਨੂੰ ਵੀ ਤੁਹਾਨੂੰ ਲੱਗਦਾ ਵੀ ਸਾਡੇ ਬੱਚੇ ਦਾ ਹਨਾ ਇਦਾਂ ਹੀ ਹੁੰਦਾ ਵੀ ਲੀਵਰ ਦੇ ਵਿੱਚ ਹੁੰਦਾ ਵੀ ਕਈਆਂ ਨੂੰ ਇਨਫੈਕਸ਼ਨ ਹੈ, ਤਾਂ ਉਹ ਇਹ ਚੀਜ਼ ਲੈਣ ਲੱਗ ਜਾਓ। ਇਹ ਸੇਬ ਦੇ ਸਿਰਕੇ ਨਾਲੋਂ ਵੀ ਵੱਧ ਤਾਕਤਵਰ ਹੈ, ਕਿਉਂਕਿ ਸੇਬ ਦੇ ਸਿਰਕੇ ਨਾਲ ਕਈਆਂ ਦੇ ਨਾ ਤੇਜ਼ਾਬ ਬਣਨ ਲੱਗ ਜਾਂਦਾ ਹੈਗਾ, ਪਰ ਇਹ ਚੀਜ਼ ਉਸ ਤੋਂ ਵੀ ਵੱਧ ਰਾਮਬਾਣ ਹੈਗੀ। ਤੇ ਅਗਲੀ ਚੀਜ਼ ਤੁਸੀਂ ਨੇ ਕੀ ਲੈਣੀ ਹੈਗੀ, ਦੇਖੋ ਇਹ ਤਾਂ ਹੋ ਗਈ ਸਵੇਰੇ। ਉਸ ਤੋਂ ਬਾਅਦ ਤੁਸੀਂ ਨੇ ਖੀਰਾ, ਖੀਰਾ ਆਪਣੇ ਖਾਣੇ ਦੇ ਵਿੱਚ ਜ਼ਰੂਰ ਲਓ। ਖੀਰਾ ਤੁਹਾਨੂੰ ਇੰਨਾ ਤਰੋ ਤਾਜ਼ਾ ਕਰੇਗਾ ਤੇ ਤੁਹਾਡੇ ਅੰਦਰ ਜਿਹੜੀ ਪਾਣੀ ਦੀ ਕਮੀ ਹੈ ਜਾਂ ਤੁਹਾਡੇ ਅੰਦਰ ਜਿਹੜੀ ਕਿ ਗੈਸ ਦੀ ਪ੍ਰੋਬਲਮ ਹੈ ਹਨਾ, ਉਹ ਗਰਮੀ ਕਰਕੇ ਹੁੰਦੀ ਹੈ। ਆਪਣੀ ਬਾਡੀ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ, ਗਰਮੀ ਪਰ ਜਦੋਂ ਗਰਮੀਆਂ ਵੈਸੇ ਹੀ ਆ ਗਈਆਂ ਹਨਾ, ਗਰਮੀ ਦੀ ਪ੍ਰੋਬਲਮ ਭੈਣ ਭਰਾਵਾਂ ਨੂੰ ਵੀ ਹੈਗੀ ਹੈ, ਤਾਂ ਉਹ ਇਹ ਚੀਜ਼ ਨੂੰ ਪੀਣ ਲੱਗ ਜਾਓ। ਦੇਖਿਓ ਤੁਹਾਡੀ ਹੈ ਨਾ ਗਰਮੀ ਹੈ ਜਿਹੜੀ ਬਾਡੀ ਦੀ ਉਹ ਵੀ ਖਤਮ ਹੋ ਜੂਗੀ। ਤੇ ਖੀਰਾ ਨਾ ਸਲਾਦ ਦੇ ਵਿੱਚ ਸਵੇਰੇ, ਸ਼ਾਮ, ਦੁਪਹਿਰੇ ਤਿੰਨੇ ਟਾਈਮ ਤੁਸੀਂ ਖਾਓ। ਵੈਸੇ ਨਮਕ ਲਗਾ ਕੇ ਹੈ ਨਾ ਤੁਸੀਂ ਸਲਾਦ ਵਾਂਗੂ ਖਾ ਲਓ ਜਾਂ ਕਿਵੇਂ ਵੀ ਖਾਓ। ਜਦੋਂ ਤੁਸੀਂ ਖੀਰਾ ਖਾਣ ਲੱਗੇ ਨਾ ਤੇ ਦੇਖਿਓ ਤੁਹਾਨੂੰ ਇਦਾਂ ਲੱਗੇਗਾ ਜਿਵੇਂ ਤੁਹਾਨੂੰ ਕਿਸੇ ਨੇ ਐਨਰਜੀ ਡਰਿੰਕ ਦਿੱਤੀ ਹੁੰਦੀ ਹੈ, ਇੰਨੀ ਤੁਹਾਡੀ ਬਾਡੀ ਹੈ ਨਾ ਰਿਕਵਰੀ ਕਰੂਗੀ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨੇ ਬਣਾਉਣਾ ਇੱਕ ਹੋਰ ਡਰਿੰਕ। ਇਹ ਡਰਿੰਕ ਕੀ ਹੈਗਾ ਹਨਾ, ਇਹਦੇ ਵਿੱਚ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਆਪਾਂ ਨੇ ਲੈਣਾ ਹੈਗਾ ਸੌ ਗ੍ਰਾਮ ਧਨੀਆ, ਪੰਜਾਹ ਗ੍ਰਾਮ ਆਪਾਂ ਨੇ ਸੌਂਫ, ਦਸ ਗ੍ਰਾਮ ਤੁਸੀਂ ਜੀਰਾ ਲੈ ਲੈਣਾ ਤੇ ਪੰਜਾਹ ਗ੍ਰਾਮ ਅਜਵਾਇਣ। ਚਾਰੇ ਚੀਜ਼ਾਂ ਤੁਸੀਂ ਨੇ ਇਹ ਲੈਣੀਆਂ ਨੇ। ਚਾਰਾਂ ਚੀਜ਼ਾਂ ਨੂੰ ਤੁਸੀਂ ਪੰਜਾਹ ਗ੍ਰਾਮ ਤੁਸੀਂ ਇਹਦੇ ਵਿੱਚ ਹਰੀ ਇਲਾਇਚੀ ਵੀ ਲੈ ਲਿਓ। ਇਹਨਾਂ ਪੰਜੇ ਚੀਜ਼ਾਂ ਨੂੰ ਤੁਸੀਂ ਹਨਾ ਪੀਸ ਕੇ ਰੱਖ ਲਓ, ਚਾਹੇ ਤੁਸੀਂ ਇਦਾਂ ਹੀ ਰੱਖ ਲਓ। ਸ਼ਾਮ ਨੂੰ ਕੀ ਕਰਨਾ ਤੁਸੀਂ ਨੇ, ਥੋੜੇ ਥੋੜੇ ਹਨਾ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ। ਜਿਵੇਂ ਅੱਧਾ ਕੁ ਚਮਚ ਤੁਸੀਂ ਧਨੀਏ ਦੇ ਬੀਜ ਲੈ ਲਏ, ਧਨੀਆ ਵਧੀਆ ਜਿਹੜਾ ਮਤਲਬ ਕਿ ਕੁਆਲਿਟੀ ਦਾ ਹੋਵੇ ਉਹ ਲਿਓ, ਤੇ ਅੱਧਾ ਕੁ ਚਮਚ ਤੁਸੀਂ ਤੋਂ ਘੱਟ ਹਨਾ ਜੀਰਾ, ਅਜਵਾਇਣ, ਸੌਂਫ ਬਰਾਬਰ ਮਾਤਰਾ ਜਿਹਦੇ ਵਿੱਚ ਜਾਂ ਦੋ ਜਾਂ ਤਿੰਨ ਹਰੀਆਂ ਇਲਾਇਚੀਆਂ ਨੂੰ ਕੁੱਟ ਕੇ ਚੰਗੇ ਤਰੀਕੇ ਨਾਲ ਭਿਉਂ ਕੇ ਰੱਖ ਦੇਣਾ। ਇਸ ਚੀਜ਼ ਨੂੰ ਤੁਸੀਂ ਸਵੇਰੇ ਖਾਣਾ ਖਾਣ ਤੋਂ ਬਾਅਦ ਲੈਣਾ, ਪੁਣ ਕੇ, ਮਤਲਬ ਕਿ ਉਹ ਪਾਣੀ ਨੂੰ ਹੀ ਪੀਣਾ। ਜਿਵੇਂ ਤੁਸੀਂ ਪਹਿਲਾਂ ਮੈਂ ਦੱਸਿਆ ਵੀ ਉਹ ਪਾਣੀ ਪੀਣਾ, ਉਸੇ ਤਰੀਕੇ ਨਾਲ ਹੀ ਪੁਣ ਕੇ ਇਸ ਪਾਣੀ ਨੂੰ ਵੀ ਪੀਣਾ ਹੈਗਾ। ਇਸ ਚੀਜ਼ ਨੂੰ ਤੁਸੀਂ ਕਰਨ ਲੱਗ ਜਾਓ, ਤੁਹਾਡੇ ਬਾਡੀ ਦੇ ਵਿੱਚ ਹਨਾ ਜਿੰਨੀ ਵੀ ਗੈਸ ਹੈ, ਦਰਦਾਂ ਨੇ, ਕੁਝ ਵੀ ਹੈ ਹਨਾ, ਉਹ ਬਹੁਤ ਜਲਦੀ ਘਟਣ ਲੱਗ ਜਾਏਗਾ ਤੇ ਨਾਲੇ ਨਾਲ ਨਾਲ ਤੁਹਾਡੀ ਜਿਹੜੀ ਵਾਧੂ ਵਧੀ ਹੋਈ ਚਰਬੀ ਹੈਗੀ ਹਨਾ ਉਹ ਵੀ ਘਟਣ ਲੱਗ ਜੂਗੀ। ਇਹ ਇੱਕ ਤੁਸੀਂ ਐ ਲਾ ਲਓ ਵੀ ਤੁਹਾਡੇ ਅੰਦਰ ਜਿਵੇਂ ਕਿ ਇੱਕ ਫਿਲਟਰ ਲਾਤਾ ਹੁੰਦਾ ਨਾ, ਉਹ ਚੀਜ਼ ਕਰੂਗੀ। ਤੁਹਾਡੇ ਨਾੜਾਂ ਦੇ ਵਿੱਚ ਜਿਵੇਂ ਕਿ ਆਪਣੇ ਬਲੂ ਬਲੂ ਨਾੜਾਂ ਹੋ ਜਾਂਦੀਆਂ ਨੇ, ਸੁੱਜ ਜਾਂਦੀਆਂ ਨੇ, ਗੈਸ ਦੀ ਮਾਰ ਆਪਾਂ ਨੂੰ ਹੁੰਦਾ ਵੀ ਹਨਾ ਘਬਰਾਹਟ ਆ ਰਹੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਇਹ ਠੀਕ ਕਰੂਗਾ। ਤੇ ਕਰਨਾ ਕੀ ਹੈ, ਦੇਖੋ ਇਹਨੂੰ ਤੁਸੀਂ ਬਣਾ ਕੇ ਰੱਖ ਲਓ। ਕੋਈ ਇਹ ਨਹੀਂ ਹੈਗਾ ਵੀ ਆਪਾਂ ਰੋਜ਼-ਰੋਜ਼ ਹਨਾ ਇਹ ਚੀਜ਼ ਨੂੰ ਬਣਾਉਂਦਾ ਹੁੰਦਾ। ਕਈ ਵਾਰੀ ਮੇਰੇ ਵਰਗੇ ਹੁੰਦੇ ਨੇ ਆਲਸੀ ਹਨਾ, ਥੱਕ ਵੀ ਜਾਂਦੇ ਨੇ, ਤਾਂ ਤੁਸੀਂ ਇਸ ਨੂੰ ਪਹਿਲਾਂ ਕਰਕੇ ਰੱਖ ਲਓਗੇ ਤਾਂ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਇਹ ਮੈਂ ਤੁਹਾਨੂੰ ਦੋ ਤਰੀਕੇ ਦੱਸਤੇ ਤੇ ਤੀਸਰਾ ਤੁਹਾਨੂੰ ਮੈਂ ਦੱਸਿਆ ਵੀ ਜਿਹੜਾ ਆਪਣੇ ਖੀਰਾ ਹੈਗਾ ਉਹ ਖਾਣਾ ਹੈਗਾ।
ਤੇ ਇੱਕ ਚੀਜ਼ ਛੋਟੀ ਜਿਹੀ ਹੋਰ ਕਰਨੀ ਹੈ ਕਿ ਤੁਸੀਂ ਨੇ ਨਾ ਤਾਂ ਮੈਦੇ ਤੋਂ ਬਣੀ ਹੋਈ ਕੋਈ ਚੀਜ਼ ਖਾਣੀ ਹੈ ਤੇ ਨਾ ਤਲੀ ਹੋਈ ਕੋਈ ਚੀਜ਼ ਖਾਣੀ ਹੈ, ਕਿਉਂਕਿ ਇਹਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਨਾ ਗੰਦਗੀ ਹੋ ਜਾਂਦੀ ਹੈ। ਆਪਣਾ ਲੀਵਰ ਹੈ ਜਿਹੜਾ, ਉਹ ਚੀਜ਼ਾਂ ਨੂੰ ਹਜਮ ਨਹੀਂ ਕਰ ਪਾਉਂਦਾ, ਤਾਂ ਉਹਦੇ ਨਾਲ ਆਪਣੀ ਬਾਡੀ ਦੇ ਵਿੱਚ ਇਫੈਕਟ ਪੈਂਦਾ ਹੈਗਾ। ਇੱਕ ਤੁਸੀਂ ਨਾ ਜਦੋਂ ਖਾਣਾ ਖਾਂਦੇ, ਆਪਾਂ ਨੂੰ ਆਦਤ ਹੁੰਦੀ ਆ ਨਾ, ਆਮ ਤੌਰ ਤੇ ਆਪਾਂ ਜਦੋਂ ਖਾਣਾ ਖਾਂਦੇ ਆ, ਖਾਣਾ ਖਾਣ ਸਾਰ ਆਪਣਾ ਲੇਟ ਜਾਂਦੇ ਆ, ਬੈੱਡ ਤੇ ਪੈ ਜਾਂਦੇ ਆ, ਤਾਂ ਉਹ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਪੰਜ ਦਸ ਮਿੰਟ ਨਾ ਸੈਰ ਕਰ ਲਓ ਜਾਂ ਤੁਰ ਫਿਰ ਲਓ ਤੇ ਖਾਣਾ ਬੈੱਡ ਤੇ ਪੈਣ ਦੇ ਟਾਈਮ ਨਾ ਖਾਵੋ। ਤੇ ਜਿਹੜੇ ਮੈਂ ਇਹ ਤੁਹਾਨੂੰ ਦੋ ਡਰਿੰਕ ਦੱਸੇ ਨੇ, ਇੱਕ ਤਾਂ ਖਾਲੀ ਪੇਟ ਤੁਸੀਂ ਇਹਨੇ ਪੀਣਾ ਜਿਹੜਾ ਆਪਣਾ ਆਲੂ ਬੁਖਾਰੇ ਵਾਲਾ ਹਨਾ, ਉਹਨੂੰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਪੈਰਾਂ ਭਰ ਬੈਠ ਕੇ ਪੀਵੋ, ਤੇ ਜਿਹੜਾ ਦੂਸਰਾ ਆਪਣੇ ਧਨੀਏ ਵਾਲਾ ਦੱਸਿਆ ਉਹਨੂੰ ਵੀ ਤੁਸੀਂ ਕੋਸ਼ਿਸ਼ ਕਰਿਓ, ਭੈਣ ਭਰਾਵਾਂ ਨੂੰ ਵੀ ਹੈਗੀ ਹੈ, ਤਾਂ ਉਹ ਇਹ ਚੀਜ਼ ਨੂੰ ਪੀਣ ਲੱਗ ਜਾਓ। ਦੇਖਿਓ ਤੁਹਾਡੀ ਹੈ ਨਾ ਗਰਮੀ ਹੈ ਜਿਹੜੀ ਬਾਡੀ ਦੀ, ਉਹ ਵੀ ਖਤਮ ਹੋ ਜੂਗੀ। ਤੇ ਖੀਰਾ ਨਾ ਸਲਾਦ ਦੇ ਵਿੱਚ ਸਵੇਰੇ, ਸ਼ਾਮ, ਦੁਪਹਿਰੇ ਤਿੰਨੇ ਟਾਈਮ ਤੁਸੀਂ ਖਾਓ। ਵੈਸੇ ਨਮਕ ਲਗਾ ਕੇ ਹੈ ਨਾ ਤੁਸੀਂ ਸਲਾਦ ਵਾਂਗੂ ਖਾ ਲਓ ਜਾਂ ਕਿਵੇਂ ਵੀ ਖਾਓ। ਜਦੋਂ ਤੁਸੀਂ ਖੀਰਾ ਖਾਣ ਲੱਗੇ ਨਾ ਤੇ ਦੇਖਿਓ ਤੁਹਾਨੂੰ ਇਦਾਂ ਲੱਗੇਗਾ ਜਿਵੇਂ ਤੁਹਾਨੂੰ ਕਿਸੇ ਨੇ ਐਨਰਜੀ ਡਰਿੰਕ ਦਿੱਤੀ ਹੁੰਦੀ ਹੈ, ਇੰਨੀ ਤੁਹਾਡੀ ਬਾਡੀ ਹੈ ਨਾ ਰਿਕਵਰੀ ਕਰੂਗੀ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨੇ ਬਣਾਉਣਾ ਇੱਕ ਹੋਰ ਡਰਿੰਕ। ਇਹ ਡਰਿੰਕ ਕੀ ਹੈਗਾ ਹਨਾ, ਇਹਦੇ ਵਿੱਚ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਆਪਾਂ ਨੇ ਲੈਣਾ ਹੈਗਾ ਸੌ ਗ੍ਰਾਮ ਧਨੀਆ, ਪੰਜਾਹ ਗ੍ਰਾਮ ਆਪਾਂ ਨੇ ਸੌਂਫ, ਦਸ ਗ੍ਰਾਮ ਤੁਸੀਂ ਜੀਰਾ ਲੈ ਲੈਣਾ ਤੇ ਪੰਜਾਹ ਗ੍ਰਾਮ ਅਜਵਾਇਣ। ਚਾਰੇ ਚੀਜ਼ਾਂ ਤੁਸੀਂ ਨੇ ਇਹ ਲੈਣੀਆਂ ਨੇ। ਚਾਰਾਂ ਚੀਜ਼ਾਂ ਨੂੰ ਤੁਸੀਂ ਪੰਜਾਹ ਗ੍ਰਾਮ ਤੁਸੀਂ ਇਹਦੇ ਵਿੱਚ ਹਰੀ ਇਲਾਇਚੀ ਵੀ ਲੈ ਲਿਓ। ਇਹਨਾਂ ਪੰਜੇ ਚੀਜ਼ਾਂ ਨੂੰ ਤੁਸੀਂ ਹਨਾ ਪੀਸ ਕੇ ਰੱਖ ਲਓ, ਚਾਹੇ ਤੁਸੀਂ ਇਦਾਂ ਹੀ ਰੱਖ ਲਓ। ਸ਼ਾਮ ਨੂੰ ਕੀ ਕਰਨਾ ਤੁਸੀਂ ਨੇ, ਥੋੜੇ ਥੋੜੇ ਹਨਾ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ। ਜਿਵੇਂ ਅੱਧਾ ਕੁ ਚਮਚ ਤੁਸੀਂ ਧਨੀਏ ਦੇ ਬੀਜ ਲੈ ਲਏ, ਧਨੀਆ ਵਧੀਆ ਜਿਹੜਾ ਮਤਲਬ ਕਿ ਕੁਆਲਿਟੀ ਦਾ ਹੋਵੇ ਉਹ ਲਿਓ, ਤੇ ਅੱਧਾ ਕੁ ਚਮਚ ਤੁਸੀਂ ਤੋਂ ਘੱਟ ਹਨਾ ਜੀਰਾ, ਅਜਵਾਇਣ, ਸੌਂਫ ਬਰਾਬਰ ਮਾਤਰਾ ਜਿਹਦੇ ਵਿੱਚ, ਜਾਂ ਦੋ ਜਾਂ ਤਿੰਨ ਹਰੀਆਂ ਇਲਾਇਚੀਆਂ ਨੂੰ ਕੁੱਟ ਕੇ ਚੰਗੇ ਤਰੀਕੇ ਨਾਲ ਭਿਉਂ ਕੇ ਰੱਖ ਦੇਣਾ। ਇਸ ਚੀਜ਼ ਨੂੰ ਤੁਸੀਂ ਸਵੇਰੇ ਖਾਣਾ ਖਾਣ ਤੋਂ ਬਾਅਦ ਲੈਣਾ, ਪੁਣ ਕੇ, ਮਤਲਬ ਕਿ ਉਹ ਪਾਣੀ ਨੂੰ ਹੀ ਪੀਣਾ। ਜਿਵੇਂ ਤੁਸੀਂ ਪਹਿਲਾਂ ਮੈਂ ਦੱਸਿਆ ਵੀ ਉਹ ਪਾਣੀ ਪੀਣਾ, ਉਸੇ ਤਰੀਕੇ ਨਾਲ ਹੀ ਪੁਣ ਕੇ ਇਸ ਪਾਣੀ ਨੂੰ ਵੀ ਪੀਣਾ ਹੈਗਾ। ਇਸ ਚੀਜ਼ ਨੂੰ ਤੁਸੀਂ ਕਰਨ ਲੱਗ ਜਾਓ, ਤੁਹਾਡੇ ਬਾਡੀ ਦੇ ਵਿੱਚ ਹਨਾ ਜਿੰਨੀ ਵੀ ਗੈਸ ਹੈ, ਦਰਦਾਂ ਨੇ, ਕੁਝ ਵੀ ਹੈ ਹਨਾ, ਉਹ ਬਹੁਤ ਜਲਦੀ ਘਟਣ ਲੱਗ ਜਾਏਗਾ ਤੇ ਨਾਲੇ ਨਾਲ ਨਾਲ ਤੁਹਾਡੀ ਜਿਹੜੀ ਵਾਧੂ ਵਧੀ ਹੋਈ ਚਰਬੀ ਹੈਗੀ ਹਨਾ, ਉਹ ਵੀ ਘਟਣ ਲੱਗ ਜੂਗੀ। ਇਹ ਇੱਕ ਤੁਸੀਂ ਐ ਲਾ ਲਓ ਵੀ ਤੁਹਾਡੇ ਅੰਦਰ ਜਿਵੇਂ ਕਿ ਇੱਕ ਫਿਲਟਰ ਲਾਤਾ ਹੁੰਦਾ ਨਾ, ਉਹ ਚੀਜ਼ ਕਰੂਗੀ। ਤੁਹਾਡੇ ਨਾੜਾਂ ਦੇ ਵਿੱਚ ਜਿਵੇਂ ਕਿ ਆਪਣੇ ਬਲੂ ਬਲੂ ਨਾੜਾਂ ਹੋ ਜਾਂਦੀਆਂ ਨੇ, ਸੁੱਜ ਜਾਂਦੀਆਂ ਨੇ, ਗੈਸ ਦੀ ਮਾਰ ਆਪਾਂ ਨੂੰ ਹੁੰਦਾ ਵੀ ਹਨਾ ਘਬਰਾਹਟ ਆ ਰਹੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਇਹ ਠੀਕ ਕਰੂਗਾ। ਤੇ ਕਰਨਾ ਕੀ ਹੈ, ਦੇਖੋ ਇਹਨੂੰ ਤੁਸੀਂ ਬਣਾ ਕੇ ਰੱਖ ਲਓ, ਕੋਈ ਇਹ ਨਹੀਂ ਹੈਗਾ ਵੀ ਆਪਾਂ ਰੋਜ਼-ਰੋਜ਼ ਹਨਾ ਇਹ ਚੀਜ਼ ਨੂੰ ਬਣਾਉਂਦਾ ਹੁੰਦਾ। ਕਈ ਵਾਰੀ ਮੇਰੇ ਵਰਗੇ ਹੁੰਦੇ ਨੇ ਆਲਸੀ ਹਨਾ, ਥੱਕ ਵੀ ਜਾਂਦੇ ਨੇ, ਤਾਂ ਤੁਸੀਂ ਇਸ ਨੂੰ ਪਹਿਲਾਂ ਕਰਕੇ ਰੱਖ ਲਓਗੇ ਤਾਂ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਇਹ ਮੈਂ ਤੁਹਾਨੂੰ ਦੋ ਤਰੀਕੇ ਦੱਸਤੇ ਤੇ ਤੀਸਰਾ ਤੁਹਾਨੂੰ ਮੈਂ ਦੱਸਿਆ ਵੀ ਜਿਹੜਾ ਆਪਣੇ ਖੀਰਾ ਹੈਗਾ ਉਹ ਖਾਣਾ ਹੈਗਾ। ਤੇ ਇੱਕ ਚੀਜ਼ ਛੋਟੀ ਜਿਹੀ ਹੋਰ ਕਰਨੀ ਹੈ ਕਿ ਤੁਸੀਂ ਨੇ ਨਾ ਤਾਂ ਮੈਦੇ ਤੋਂ ਬਣੀ ਹੋਈ ਕੋਈ ਚੀਜ਼ ਖਾਣੀ ਹੈ ਤੇ ਨਾ ਤਲੀ ਹੋਈ ਕੋਈ ਚੀਜ਼ ਖਾਣੀ ਹੈ, ਕਿਉਂਕਿ ਇਹਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਨਾ ਗੰਦਗੀ ਹੋ ਜਾਂਦੀ ਹੈ। ਆਪਣਾ ਲੀਵਰ ਹੈ ਜਿਹੜਾ, ਉਹ ਚੀਜ਼ਾਂ ਨੂੰ ਹਜਮ ਨਹੀਂ ਕਰ ਪਾਉਂਦਾ, ਤਾਂ ਉਹਦੇ ਨਾਲ ਆਪਣੀ ਬਾਡੀ ਦੇ ਵਿੱਚ ਇਫੈਕਟ ਪੈਂਦਾ ਹੈਗਾ।
ਇੱਕ ਤੁਸੀਂ ਨਾ ਜਦੋਂ ਖਾਣਾ ਖਾਂਦੇ, ਆਪਾਂ ਨੂੰ ਆਦਤ ਹੁੰਦੀ ਆ ਨਾ, ਆਮ ਤੌਰ ਤੇ ਆਪਾਂ ਜਦੋਂ ਖਾਣਾ ਖਾਂਦੇ ਆ, ਖਾਣਾ ਖਾਣ ਸਾਰ ਆਪਣਾ ਲੇਟ ਜਾਂਦੇ ਆ, ਬੈੱਡ ਤੇ ਪੈ ਜਾਂਦੇ ਆ, ਤਾਂ ਉਹ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਪੰਜ ਦਸ ਮਿੰਟ ਨਾ ਸੈਰ ਕਰ ਲਓ ਜਾਂ ਤੁਰ ਫਿਰ ਲਓ ਤੇ ਖਾਣਾ ਬੈੱਡ ਤੇ ਪੈਣ ਦੇ ਟਾਈਮ ਨਾ ਖਾਵੋ। ਤੇ ਜਿਹੜੇ ਮੈਂ ਇਹ ਤੁਹਾਨੂੰ ਦੋ ਡਰਿੰਕ ਦੱਸੇ ਨੇ, ਇੱਕ ਤਾਂ ਖਾਲੀ ਪੇਟ ਤੁਸੀਂ ਇਹਨੇ ਪੀਣਾ ਜਿਹੜਾ ਆਪਣਾ ਆਲੂ ਬੁਖਾਰੇ ਵਾਲਾ ਹਨਾ, ਉਹਨੂੰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਪੈਰਾਂ ਭਰ ਬੈਠ ਕੇ ਪੀਵੋ, ਤੇ ਜਿਹੜਾ ਦੂਸਰਾ ਆਪਣੇ ਧਨੀਏ ਵਾਲਾ ਦੱਸਿਆ, ਉਹਨੂੰ ਵੀ ਤੁਸੀਂ ਕੋਸ਼ਿਸ਼ ਕਰਿਓ ਕਿ ਪੈਰਾਂ ਭਰ ਬੈਠ ਕੇ ਹੀ ਪੀਵੋ। ਤਾਂ ਜਿੰਨੀ ਵੀ ਤੁਹਾਡੀ ਬਾਡੀ ਦੇ ਵਿੱਚ ਗਰਮੀ ਹੈ, ਤੇਜ਼ਾਬ ਹੈ ਜਾਂ ਤੁਹਾਡੇ ਅੰਦਰ ਹਨਾ ਆਪਾਂ ਗੈਸ ਬਣੀ ਹੋਈ ਹੈ, ਉਹ ਸਾਰੀ ਦੇਖਿਓ ਤੁਹਾਨੂੰ ਹਨਾ ਹੌਲੀ ਹੌਲੀ ਨਿਕਲ ਜੂਗੀ। ਤੇ ਇੱਕ ਆਪਣੀ ਰੂਟੀਨ ਹੋਰ ਬਣਾ ਲਓ ਹਨਾ, ਇੱਕ ਧਾਗਾ ਮਿਸਰੀ ਤੇ ਸੌਂਫ ਦੋਨਾਂ ਨੂੰ ਪੀਸ ਕੇ ਨਾ ਕਿਸੇ ਡੱਬੀ ਵਗੈਰਾ ਦੇ ਵਿੱਚ ਪਾ ਕੇ ਆਪਣੇ ਡਾਈਨਿੰਗ ਟੇਬਲ ਤੇ ਰੱਖ ਲਓ ਜਾਂ ਆਪਣੇ ਕਿਚਨ ਦੇ ਵਿੱਚ ਰੱਖ ਲਓ। ਖਾਣਾ ਜਦੋਂ ਵੀ ਤੁਸੀਂ ਖਾਣਾ, ਤਿੰਨੇ ਟਾਈਮ ਉਹਨੂੰ ਲੈ ਲਓ, ਨਾ ਤਾਂ ਤੁਹਾਨੂੰ ਗਰਮੀ ਹੋਵੇਗੀ ਤੇ ਨਾ ਤੁਹਾਡਾ ਹਨਾ ਮੋਟਾਪਾ ਵਧੇਗਾ, ਕਿਉਂਕਿ ਜਿਹੜੀ ਚੀਜ਼ ਖਾ ਲਓਗੇ ਉਹ ਹਜਮ ਆ ਜਾਏਗੀ ਤੇ ਆਪਣੇ ਆਪ ਹੀ ਮੋਟਾਪਾ ਨਹੀਂ ਵਧੇਗਾ ਹਨਾ। ਤੇ ਨਾਲੇ ਤੁਹਾਡੀ ਜਿਹੜੀ ਕਬਜ਼ ਦੀ ਪ੍ਰੋਬਲਮ ਹੈ ਉਹ ਵੀ ਖਤਮ ਹੋਗੀ, ਤੁਹਾਡਾ ਪੇਟ ਸਾਫ਼ ਤੇ ਤੁਸੀਂ ਆਪ ਤੰਦਰੁਸਤ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਹੁਣ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।